ਪੁਲਿਸ ਨਹੀਂ ਲੈ ਕੇ ਗਈ, ਅਸੀਂ ਥਾਣੇ ਛੱਡ ਕੇ ਆਏ ਆ ਚੋਰ ਨੂੰ। ਫਿਰ- ਫਿਰ ਬੰਦਾ ਇੱਥੇ ਹੀ ਦਿਖਿਆ ਸਾਨੂੰ ਤੀਜੇ ਦਿਨ। ਮੈਂ ਤਾਂ ਹੀ ਪੁਲਿਸ ਨੂੰ ਇਤਲਾਹ ਛੇ ਵਜੇ ਹੀ ਕਰਤਾ ਸੀਗਾ, ਕਾਲ ਕੀਤੀ ਹੈ, ਬਟ ਉਧਰੋਂ ਕੰਟਰੋਲ ਰੂਮ ਵੱਲੋਂ ਮੈਨੂੰ ਫੋਨ ਆਇਆ ਕਿ ਪੁਲਿਸ ਸਾਡੇ ਕੋਲ ਦਸ ਤੋਂ ਪੰਦਰਾਂ ਮਿੰਟ ਤੇ ਪਹੁੰਚ ਜਾਏਗੀ, ਬਟ ਹਜੇ ਤੱਕ ਕੋਈ ਨਹੀਂ ਆਇਆ ਹਜੇ ਤੱਕ। ਫਿਰ ਥਾਣੇ ਕੇ ਦਰਖਾਸਤ ਲਿਖਾ ਕੇ ਆਏ ਆ, ਦ- ਦਰਖਾਸਤ ਲਿਖਾਉਣ ਵੀ ਸੱਤ ਵਜੇ ਲਿਖਾ ਕੇ ਆਏ ਆ, ਹੁਣ ਟਾਈਮ ਹੋ ਗਿਆ ਗਿਆਰਾਂ ਪੱਚੀ, ਹਜੇ ਤੱਕ ਕੋਈ ਨਹੀਂ ਆਇਆ। ਹਾਂਜੀ, ਉਹੀ ਹੈ, ਹੁਣ ਚੋਰਾਂ ਨੂੰ ਤਾਂ ਫਿਰ ਇਹੀ ਹੈ ਨਾ, ਬੇਵਕੂਫ ਹੋ ਕੇ ਘੁੰਮ ਰਿਹਾ ਹੈ, ਕਹਿੰਦੇ ਜਿੱਥੇ ਮਰਜ਼ੀ। ਹੁਣ ਜਿਹੜਾ ਸ਼ਟਰ ਲਾਣ ਆਇਆ ਸੀ, ਉਹ ਬੰਦਾ ਕਹਿੰਦਾ ਇਹ ਕੱਲ ਬੀਤੀ ਰਾਤ ਬਾਇੜੇ ਵੀ ਚੋਰੀ ਹੋਈ ਹੈ ਪਰਸੋਂ, ਉੱਥੇ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਬਾਇੜੇ ਬਾੜਾ ਇੱਥੋਂ ਦੀ ਆ ਡੇਢ ਕਿਲੋਮੀਟਰ ਸਾਰਾ ਹੈਗਾ। ਇਸ ਇਲਾਕੇ ਦੇ ਵਿੱਚ ਕੀ ਆ, ਨਾਲ ਕਰਿਆਨੇ ਦੀ ਦੁਕਾਨ ਹੈ, ਇਹਨਾਂ ਦੇ ਘਰੇ ਵੜ ਕੇ ਚੋਰੀ ਹੋਈ ਸੀਗੀ। ਉਹ ਚੋਰ ਅਸੀਂ ਥਾਣੇ ਛੱਡ ਕੇ ਆਏ ਸੀ ਆਪ, ਪੁਲਿਸ ਨਹੀਂ ਲੈ ਕੇ ਗਈ, ਅਸੀਂ ਥਾਣੇ ਛੱਡ ਕੇ ਆਏ ਆ ਚੋਰ ਨੂੰ। ਫਿਰ- ਫਿਰ ਬੰਦਾ ਇੱਥੇ ਹੀ ਦਿਖਿਆ ਸਾਨੂੰ ਤੀਜੇ ਦਿਨ।
ਕਿੰਨੇ ਕੁ ਦੀ ਚੋਰੀ ਹੋਈ ਆ?
ਉਹ ਚੋਰੀ ਤੇ ਹੀ ਦੇਖੋ ਹੁਣ।
ਆਹ ਵਾਲੀ ਚੋਰੀ ਹੁਣ ਕਿੰਨੇ ਕੁ ਦੀ ਹੋਈ ਰਾਤ ਜਿਹੜੀ?
ਇਹ ਤਾਂ ਹੀ ਹੁਣ ਤੁਸੀਂ ਮੰਨ ਲਓ ਲੱਖ ਸਵਾ ਲੱਖ, ਕਿਉਂਕਿ ਬਿੱਲ ਤਾਂ ਹਜੇ ਕੱਲ ਪਰਸੋਂ ਹੀ ਮਾਲ ਆਇਆ, ਤੀਹ ਪੈਂਤੀ ਹਜ਼ਾਰ ਦਾ ਮਾਲ ਕੱਲ ਪਰਸੋਂ ਹੀ ਆਇਆ ਹਜੇ।
ਕੋਈ ਸੀਸੀਟੀਵੀ ਨਹੀਂ ਨਿਕਲ ਗਈ?
ਨਹੀਂ, ਸੀਸੀਟੀਵੀ ਹਜੇ ਤੱਕ ਕੋਈ ਨਹੀਂ ਮਿਲੀ ਆਪਾਂ ਨੂੰ ਹਜੇ ਕਿਸੇ ਪਾਸਿਓਂ, ਦਿਖੇ ਨਹੀਂ ਚੋਰ ਕਿਹਦੇ ਵਿੱਚੋਂ ਆਏ, ਕਿਹੜੇ ਰਸਤੇ ਤੋਂ ਆਏ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਹੁਣ ਇਹੀ ਆਈ, ਦੇਖੋ ਹੁਣ ਜਾਂ ਤਾਂ ਇੱਥੇ ਕੀ ਨਾ ਪੁਲਿਸ ਦੀ ਕਾਰਵਾਈ ਵਧਾਈ ਜਾਵੇ ਕਿ ਮਤਲਬ ਗੇੜੇ ਮਾਰਨ ਜਾਂ ਕੁਝ ਵੀ ਹੈ, ਬਟ ਲੇਕਿਨ ਚੋਰਾਂ ਦਾ ਤਾਂ ਕੁਝ ਹੋਣਾ ਨਹੀਂ ਹੱਲ।
ਤੁਸੀਂ ਇਹਨਾਂ ਦੇ ਦੋਸਤ ਹੋ?
ਦੋਸਤ ਆਈ, ਮੈਂ ਨਾਲ ਹੀ ਰਹਿੰਦਾ ਹਮੇਸ਼ਾ ਇਹਦੇ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨਾ, ਹੁਣ ਦੇਖ ਲਓ ਜਿੰਨਾ ਕੁ ਨੁਕਸਾਨ ਹੋਇਆ, ਥੋੜਾ ਬਹੁਤ ਭਰਪਾਈ ਹੋ ਜਾਵੇ ਤਾਂ ਆਪਾਂ ਤਾਂ ਇਹੀ ਚਾਹਾਂਗੇ। ਲੱਖ ਸਵਾ ਲੱਖ ਦਾ ਸਾਰਾ ਸਮਾਨ, ਮਸ਼ੀਨਾਂ ਵਗੈਰਾ ਲੈ ਕੇ, ਫੋਨ ਫੋਨ ਲੈ ਕੇ ਸਾਰਾ ਇੰਨਾ ਕੁ ਤੋਂ।
ਮਹਿੰਗੀਆਂ ਨੇ।
ਆਹ ਦੇਖੋ ਸਰ, ਸਾਰਾ ਸਮਾਨ ਸਮੂਨ ਲੈ ਕੇ, ਇਧਰੋਂ ਡਾਟਾ ਕੇਬਲ ਵਗੈਰਾ ਲੈ ਕੇ, ਡੱਬੇ ਡੁੱਬੇ ਸਾਰੇ ਕੱਢ ਕੇ ਥੱਲੇ ਸਿੱਟੇ ਹੋਏ ਆ। ਆਹ ਸਾਰਾ ਅਸੈਸਰੀ ਲੈ ਕੇ, ਫੋਨ ਫੋਨ ਲੈ ਕੇ ਇਧਰੋਂ ਚੱਕ ਕੇ, ਆਹ ਇਧਰੋਂ ਰਿਪੇਅਰ ਵਾਲੀ ਮਸ਼ੀਨਾਂ ਮਸ਼ੀਨਾਂ ਸਾਰੇ ਹੀ ਲੈ ਗਏ। ਆਹ ਮਸ਼ੀਨਾਂ ਮਸ਼ੀਨਾਂ ਸੀ ਰਿਪੇਅਰ ਵਾਲੇ, ਕਸਟਮਰ ਦੇ ਫੋਨ ਲੈ ਗਏ।
ਇਹ ਮਸ਼ੀਨਾਂ ਜਿਹਦੇ ਨਾਲ ਫੋਨ ਫੋਨ ਠੀਕ ਕਰਦੇ ਉਹ ਵਾਲੀਆਂ?
ਹਾਂਜੀ ਹਾਂਜੀ, ਸਾਰੇ ਮਸ਼ੀਨਾਂ ਸੀਗੇ, ਉਹ ਸਾਰੇ ਮਸ਼ੀਨਾਂ ਲੈ ਗਏ। ਬਾਕੀ ਅਸੈਸਰੀ ਸਾਰੇ ਲੈ ਗਏ, ਮੋਬਾਈਲ ਸੀਗੇ ਬਟਨਾਂ ਵਾਲੇ ਕੀਪੈਡ, ਉਹ ਵੀ ਲੈ ਗਏ ਤੇ ਆਪਣਾ ਫੋਨ ਸੀਗਾ, ਆਪਣਾ ਫੋਨ ਵੀ ਲੈ ਗਏ। ਉਹ ਮੇਰਾ ਆਪ ਦਾ ਰਿਚਾਰਜ ਵਗੈਰਾ ਕਰਦਾ ਸੀ ਜਿਹਦੇ ਨਾਲ।